ਸਤਿ ਸ਼੍ਰੀ ਅਕਾਲ ਦੋਸਤੋ, ਚਲੋ ਅੱਜ ਆਪਾਂ ਬਣਾਉਂਦੇ ਹਾਂ ਸਰੋਂ ਦਾ ਸਾਗ। ਉਹਦੇ ਲਈ ਆਪਾਂ ਨੂੰ ਚਾਹੀਦੇ ਨੇ ਸਰੋਂ ਦਾ ਸਾਗ, ਪਾਲਕ, ਮੇਥੀ, ਬਾਥੂ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਕੇ ਬਾਰੀਕ ਬਾਰੀਕ ਕੱਟ ਲਵਾਂਗੇ। ਉਸ ਤੋਂ ਬਾਅਦ ਦੋਸਤੋ, ਚੁੱਲ੍ਹੇ 'ਚ ਅੱਗ ਬਾਲ ਕੇ ਵੱਡਾ ਪਤੀਲਾ ਚੁੱਲ੍ਹੇ 'ਤੇ ਰੱਖਾਂਗੇ ਤੇ ਸਾਰੇ ਸਾਗ ਨੂੰ ਆਪਾਂ ਉਹਦੇ 'ਚ ਪਾਵਾਂਗੇ। ਹੌਲੀ ਹੌਲੀ ਨੀਚੇ ਹੋ ਜਾਂਦਾ ਇਹ, ਉੱਪਰ ਤੱਕ ਭਰ ਗਿਆ। ਉਸ ਤੋਂ ਬਾਅਦ ਆਪਾਂ ਨੂੰ ਲਸਣ, ਪਿਆਜ਼, ਅਦਰਕ, ਨਮਕ, ਹਲਦੀ, ਇਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ। ਦੇਖੋ ਦੋਸਤੋ, ਪਿਆਜ਼ ਤੇ ਟਮਾਟਰ ਦਾ ਆਪਾਂ ਤੜਕਾ ਬਾਅਦ 'ਚ ਲਗਾਵਾਂਗੇ। ਜੋ ਆਪਾਂ ਨੇ ਲਸਣ, ਅਦਰਕ, ਹਰੀ ਮਿਰਚ ਲਈ ਹੈ, ਉਹਨੂੰ ਆਪਾਂ ਨੇ ਪਿਆਜ਼ ਤੇ ਟਮਾਟਰ ਵੀ ਸਭ ਕੁਝ ਪੀਸ ਲਿਆ। ਫਿਰ ਜੋ ਜੋ ਆਪਣਾ ਸਾਗ ਉਬਲ ਰਿਹਾ ਸੀ, ਉਹਦੇ 'ਚ ਆਪਾਂ ਨੇ ਮਿਕਸ ਕਰ ਦਿੱਤਾ ਸਾਰਾ ਕੁਝ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਜੇ ਤੁਹਾਨੂੰ ਦੇਖੀਏ ਦੋਸਤੋ, ਪਾਣੀ ਪਾਣੀ ਲੱਗ ਰਿਹਾ। ਹੌਲੀ ਹੌਲੀ ਜਦੋਂ ਤੋਂ ਸਾਗ ਰਿੱਝਦਾ ਜਾਂਦਾ ਹੈ ਤਾਂ ਕਲਰ ਚੇਂਜ ਹੋ ਜਾਂਦਾ ਹੈ। ਥੋੜਾ ਐਸੇ ਘੋਟਣੇ ਨਾਲ ਆਪਾਂ ਘੋਟਦੇ ਰਹਾਂਗੇ। ਸਾਗ 'ਚ ਪਾਣੀ ਆਪਾਂ ਹਮੇਸ਼ਾ ਗਰਮ ਕਰਕੇ ਪਾਣਾ ਹੈ। ਪਤੀਲੇ ਦੇ ਉੱਪਰ ਹੀ ਆਪਾਂ ਪਾਣੀ ਬਰਤਨ ਰੱਖ ਦਾਂਗੇ ਤੇ ਉਹੀ ਪਾਣੀ ਸਾਗ 'ਚ ਪਾਵਾਂਗੇ। ਇਹ ਆਪਾਂ ਨੇ ਆਲਣ ਪਾਉਣ ਲਈ ਦੋਸਤੋ ਮੱਕੀ ਦਾ ਆਟਾ ਲੈਣਾ ਹੈ ਤੇ ਇਹਦੇ ਵਿੱਚ ਵੀ ਆਪਾਂ ਗਰਮ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਇਹਦੇ ਨਾਲ ਦੋਸਤੋ ਆਪਾਂ ਆਲਣ ਪਾਵਾਂਗੇ। ਇਸ ਤਰੀਕੇ ਨਾਲ ਆਲਣ ਪਾਉਂਦੇ ਆ ਤਾਂ ਗੱਠਾਂ ਨਹੀਂ ਬਣਦੀਆਂ ਆਪਣਾ ਸਾਗ 'ਚ, ਚੰਗੀ ਤਰ੍ਹਾਂ ਆਲਣ ਸਾਰਾ ਮਿਕਸ ਹੋ ਜਾਂਦਾ ਹੈ। ਚੰਗੀ ਤਰ੍ਹਾਂ ਦੋਸਤੋ ਇਸ ਤਰ੍ਹਾਂ ਘੋਟ ਲੈਣਾ ਇਹਨੂੰ। ਅੱਜ ਕੱਲ੍ਹ ਮਿਕਸੀ ਨਾਲ ਘੋਟ ਲੈਂਦੇ ਨੇ, ਉਹ ਚੀਜ਼ ਨਹੀਂ ਬਣਦੀ। ਸਾਰਾ ਆਲਣ ਆਪਾਂ ਨੇ ਜੋ ਆਪਾਂ ਮਿਕਸ ਕੀਤਾ ਸੀ, ਪੂਰਾ ਮਿਕਸਚਰ, ਇਹ ਮੱਕੀ ਦੇ ਆਟੇ ਦਾ ਮਿਕਸਚਰ ਹੈ, ਪੂਰਾ ਆਪਣਾ ਸਾਗ 'ਚ ਐਡ ਕਰਨਾ ਦੋਸਤੋ। ਚੰਗੀ ਤਰ੍ਹਾਂ ਮਿਲਾਵਾਂਗੇ, ਪੂਰਾ ਮਿਕਸਚਰ ਇਹਦੇ 'ਚ ਮਿਕਸ ਕਰ ਦਾਂਗੇ। ਇਹ ਵਾਲੇ ਸਾਗ ਦੀ ਤਾਂ ਦੋਸਤੋ ਗੱਲ ਹੀ ਅਲੱਗ ਹੈ। ਇਹ ਚੁੱਲ੍ਹੇ 'ਤੇ ਬਣਿਆ ਹੋਇਆ ਸਾਗ ਤੇ ਇਸ ਤਰ੍ਹਾਂ ਘੋਟ ਕੇ ਸਾਗ ਬਹੁਤ ਹੀ ਸਵਾਦ ਬਣਦਾ ਇਸ ਤਰੀਕੇ ਨਾਲ ਘੋਟ ਕੇ ਚੁੱਲ੍ਹੇ 'ਤੇ ਬਣਾਇਆ ਹੋਇਆ ਸਾਗ। ਦੋਸਤੋ, ਜੇ ਆਪਾਂ ਨੂੰ ਗਾੜਾ ਲੱਗਦਾ ਤਾਂ ਆਪਾਂ ਗਰਮ ਪਾਣੀ ਕਰਕੇ ਦੁਬਾਰਾ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਰਿਝਾਵਾਂਗੇ ਜਦ ਤੱਕ ਕਿ ਚੰਗੀ ਤਰ੍ਹਾਂ ਆਪਣਾ ਮਿਕਸ ਨਾ ਹੋ ਜਾਏ। ਨਾਲ ਆਪਾਂ ਦੇਖੋ ਦੋਸਤੋ, ਪਿੰਡ ਦੀ ਲੱਸੀ ਭਰਿਆ ਹੋਇਆ ਗਲਾਸ ਤੇ ਉਹਦੇ ਨਾਲ ਆਪਾਂ ਸਰੋਂ ਦਾ ਸਾਗ ਬਣ ਕੇ ਤਿਆਰ ਹੈ ਤੇ ਨਾਲ ਮੱਕੀ ਦੀ ਰੋਟੀ। ਦੋਸਤੋ, ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।